ਇੱਕ ਪ੍ਰਵਾਸੀ ਕੁੜੀ ਦੇ ਪਿੱਛੇ ਦੋ ਪੰਜਾਬੀ ਮੁੰਡੇ ਆਪਸ ਵਿੱਚ ਇਸ ਕਦਰ ਉਲਝ ਗਏ ਕਿ ਇੱਕ ਪ੍ਰੇਮੀ ਨੇ ਦੂਜੇ ਪ੍ਰੇਮੀ ਦਾ ਕਤਲ ਕਰ ਦਿੱਤਾ। ਜੀ ਹਾਂ, ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਸਾਫ਼ ਦੇਖ ਸਕਦੇ ਹੋ, ਜਿਸ ਦੇ ਵਿੱਚ ਇੱਕ ਵਿਅਕਤੀ ਜੋ ਪੁਲਿਸ ਦੀ ਗ੍ਰਿਫਤ ਦੇ ਵਿੱਚ ਬੈਠਾ। ਤਾਂ ਦੱਸ ਦਈਏ ਕਿ ਇੱਕ ਪ੍ਰਵਾਸੀ ਕੁੜੀ ਦੇ ਨਾਲ ਇਸ ਮੁੰਡੇ ਦੀ ਗੱਲਬਾਤ ਸੀ ਤੇ ਇੱਕ ਹੋਰ ਮੁੰਡਾ ਉਸ ਕੁੜੀ ਦੇ ਪਿੱਛੇ ਗੇੜੇ ਮਾਰਦਾ ਸੀ ਤੇ ਉਸਨੇ ਕਈ ਵਾਰ ਸਮਝਾਇਆ ਪਰ ਉਹ ਨਾ ਸਮਝਿਆ, ਜਿਸ ਦੇ ਚੱਲਦੇ ਇਸ ਨੇ ਗੁੱਸੇ ਵਿੱਚ ਆ ਕੇ ਉਸ ਦਾ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਤਾਂ ਗ੍ਰਿਫਤਾਰ ਹੋਣ ਤੋਂ ਬਾਅਦ ਇਹ ਖੁਲਾਸਾ ਹੋਇਆ ਹੈ ਕਿ ਇਸ ਨੇ ਉਸ ਲੜਕੀ ਦੇ ਪਿੱਛੇ ਇਸ ਵਿਅਕਤੀ ਦਾ ਜਿਹੜਾ ਕਿ ਕਤਲ ਕੀਤਾ ਹੈ, ਕਿਉਂਕਿ ਉਹ ਵਾਰ-ਵਾਰ ਉਸ ਦੇ ਪਿੱਛੇ ਆਉਂਦਾ ਸੀ, ਜਦ ਕਿ ਇਸ ਨੇ ਕਿਹਾ ਸੀ ਕਿ ਉਹ ਲੜਕੀ ਨੂੰ ਪਿਆਰ ਕਰਦਾ, ਪਰ ਇਸ ਦੇ ਬਾਵਜੂਦ ਵੀ ਉਹ ਨਾ ਹਟਿਆ, ਕਿਉਂਕਿ ਉਹ ਮੁੰਡਾ ਵੀ ਲੜਕੀ ਨੂੰ ਪਸੰਦ ਕਰਦਾ ਸੀ, ਜਿਸ ਦੇ ਚੱਲਦੇ ਇਹਨਾਂ ਦਾ ਲੜਾਈ ਝਗੜਾ ਹੋਇਆ ਤੇ ਇਹ ਲੜਾਈ ਝਗੜਾ ਇੰਨਾ ਵੱਧ ਗਿਆ ਕਿ ਇਸ ਵਿਅਕਤੀ ਨੇ ਕਤਲ ਕਰ ਦਿੱਤਾ ਹੈ।
ਜਦੋਂ ਅਸੀਂ ਆਪਣਾ ਜੰਡਿਆਲਾ ਥਾਬਲਕੇ ਰੋਡ ਤੇ ਜਾਈਦਾ, ਉੱਥੇ ਇੱਕ ਇਨਸੀਡੈਂਸ ਹੋਇਆ ਸੀਗਾ। ਇੱਕ ਬਿੰਦਰ ਨਾਮ ਦਾ ਵਿਅਕਤੀ ਹੈ ਜਿਹਨੂੰ ਕਿ ਤੇ ਸ਼ਾਰਪ ਇੰਜਰੀ ਸੀਗੀਆਂ, ਉਹਦੇ ਨਾਲ ਐਡਮਿਟ ਕਰਵਾਇਆ ਸੀ ਨੂਰਮਹਿਲ, ਜੋ ਕਿ ਐਡਮਿਟ ਡਿਊਰਿੰਗ ਐਡਮਿਸ਼ਨ ਜਿਹੜਾ ਵਾ, ਜਦੋਂ ਉੱਥੇ ਐਡਮਿਟ ਕਰਾਇਆ ਗਿਆ ਤੇ ਉਹ ਦੌਰਾਨ ਇਲਾਜ ਉਹਦੀ ਡੈਥ ਹੋ ਗਈ। ਉਹਦੀ ਜਦੋਂ ਇਨਵੈਸਟੀਗੇਸ਼ਨ ਅਗਲੇ ਬੰਨੇ ਕੀਤੀ ਗਈ ਤੇ ਉਹ ਪਤਾ ਲੱਗਾ ਵੀ ਇਹ ਜਿਹੜਾ ਵਿਅਕਤੀ ਹੈ, ਇਹਦੇ ਇੱਕ ਥਾਬਲਕੇ ਦੇ ਡੇਰੇ ਦੇ ਇੱਕ ਲੜਕੀ ਦੇ ਨਾਲ ਹੀ ਔਰ ਉਹਦੇ ਕਰਕੇ ਹੀ ਉੱਥੇ ਜਾਂਦਾ ਸੀਗਾ ਔਰ ਉਸੇ ਲੜਕਾ, ਰਵੀ ਨਾਂ ਦਾ ਲੜਕਾ ਹੈ, ਉਹਦੇ ਨਾਲ ਵੀ ਰਿਲੇਸ਼ਨ ਸੀਗੇ, ਜੋ ਕਿ ਉਹ ਰਵੀ ਨੂੰ ਇਹ ਚੀਜ਼ ਪਸੰਦ ਨਹੀਂ ਸੀ। ਰਵੀ ਨੇ ਇਸ ਬਾਰੇ ਇੱਕ ਦੋ ਵਾਰੀ ਇਹਨੂੰ ਟੋਕਿਆ ਵੀ ਹੈ ਮ੍ਰਿਤਕ ਨੂੰ ਵੀ ਤੂੰ ਇੱਥੇ ਨਾ ਆਇਆ ਕਰ। ਬਟ ਉਦਣ ਵੀ ਜਿਹੜਾ ਵਾ ਸਵੇਰੇ ਮਾਰਨਿੰਗ ਉਹਨੂੰ ਛੱਡਣ ਵਾਸਤੇ ਗਿਆ ਸੀਗਾ, ਰਾਤ ਉਹਨੂੰ ਲੈ ਕੇ ਗਿਆ ਸੀ ਕੁੜੀ ਨੂੰ, ਮਾਰਨਿੰਗ ਉਹਨੂੰ ਛੱਡਣ ਲਈ ਗਿਆ ਸੀ ਇਹ। ਤੇ ਜਦੋਂ ਇਹ ਵਾਪਸ ਜਾ ਰਿਹਾ ਸੀਗਾ, ਉੱਥੇ ਇਹਨੂੰ ਜਿਹੜਾ ਵਾ ਰਵੀ ਨੇ ਜਿਹੜਾ ਪਹਿਲੇ ਆਪਣੇ ਡੰਡੇ ਦਾ ਵਾਰ ਕੀਤਾ ਤੇ ਉਸ ਤੋਂ ਬਾਅਦ ਜਿਹੜਾ ਪੱਥਰਾਂ ਦੇ ਨਾਲ ਇਹਨੂੰ ਜਿਹੜਾ ਇੰਜਰਡ ਕਰਤਾ, ਜਿਹਦੇ ਨਾਲ ਕਿ ਬਾਅਦ ਦੇ ਵਿੱਚ ਇਹਦੀ ਡੈਥ ਹੋ ਗਈ।
ਸਰ, ਜਿਹਨੇ ਕਤਲ ਕੀਤਾ ਉਹਦੀ ਕਿੰਨੀ ਉਮਰ ਹੈਗੀ ਆ ਤੇ ਜਿਹਦਾ ਕਤਲ ਹੋਇਆ ਉਹਦੀ ਕਿੰਨੀ ਉਮਰ ਹੈਗੀ?
ਜਿਹੜਾ ਮ੍ਰਿਤਕ ਹੈ ਉਹਦੀ ਏਜ 52 ਸਾਲ ਹੈ ਔਰ ਜਿਹੜਾ ਇਹਦੇ ਚ ਅਕਿਊਜ਼ਡ ਅਸੀਂ ਫੜਿਆ, ਗ੍ਰਿਫਤਾਰ ਕੀਤਾ ਹੈ, ਉਹਦੀ ਏਜ 30 ਸਾਲ ਹੈ।
ਸਰ, ਜਿਹੜੀ ਲੜਕੀ ਦੀ ਕਿੰਨੀ ਕੁ ਹੈ ਜੀ?
ਲੜਕੀ ਜਿਹੜੀ ਹੈ ਉਹਦੀ ਏਜ ਮਾਈਨਰ ਹੈ ਜੀ, ਉਹਦੀ ਏਜ ਕੋਈ 15 ਕੁ ਸਾਲ ਹੈ, 15 ਦੇ ਨੇੜੇ ਤੇੜੇ ਹੈ।
ਇਹ ਦੋਨੋਂ ਆਪਸ ਦੇ ਵਿੱਚ ਇਹਨਾਂ ਦੇ ਕਿੱਦਾਂ ਸੰਬੰਧ ਬਣੇ ਦੋਨਾਂ ਦੇ, ਜਿਹਨੇ ਮਾਰਿਆ ਤੇ ਜਿਹੜਾ ਮਰਿਆ ਹੈ?
ਜਿਹੜਾ ਇਹ ਲੜਕੀ ਜਿਹੜੀ ਹੈ, ਇਹਦਾ ਜਿਹੜਾ ਫਾਦਰ ਹੈ ਉਹ ਲੇਬਰ ਕਲਾਸ ਹੈ। ਉਹ ਪਹਿਲੇ ਮ੍ਰਿਤਕ ਦਾ ਪਿੰਡ ਜਿਹੜਾ ਹੈਗਾ ਵਾ, ਉਹਦੇ ਮ੍ਰਿਤਕ ਦੇ ਪਿੰਡ ਉੱਥੇ ਉਹ ਕੰਮ ਵਗੈਰਾ ਕਰਦੇ ਸੀਗੇ। ਉੱਥੋਂ ਹੀ ਇਹਦੀ ਜਾਣ ਪਛਾਣ ਜਿਹੜੀ ਉਹ ਲੜਕੀ ਨਾਲ ਹੋ ਗਈ ਸੀਗੀ। ਉਸ ਤੋਂ ਬਾਅਦ ਉੱਠ ਕੇ ਥਾਬਲਕੇ ਆ ਗਏ ਸੀ, ਰਹਿਣ ਲੱਗ ਗਏ ਸੀਗੇ।
ਤੇ ਜਿਹੜਾ ਇਹ ਮਾਰਨ ਵਾਲਾ ਹੈਗਾ ਵਾ, ਅਕਿਊਜ਼ਡ ਹੈ, ਇਹ ਜਿੱਥੇ ਹੁਣ ਰਹਿ ਰਹੀ ਹੈ ਥਬਲ ਕੇ, ਉਹਦੇ ਬਿਲਕੁਲ ਸਾਹਮਣੇ ਇਹਦੀ ਨਾਈ ਦੀ ਦੁਕਾਨ ਸੀਗੀ ਤੇ ਉੱਥੇ ਇਹਨਾਂ ਦੇ ਜਿਹੜੇ ਰਿਲੇਸ਼ਨ ਡਿਵੈਲਪ ਹੋ ਗਏ।
ਕਿੰਨੇ ਕੁ ਚਿਰ ਤੋਂ ਸੰਬੰਧ ਹੈ ਜੀ ਇਹਨਾਂ ਦੇ ਆਪਸ ਵਿੱਚ ਜਿਹੜੇ ਮਰਨ ਵਾਲੇ ਨੇ?
ਜਿਹੜਾ ਮਰਨ ਵਾਲਾ ਹੈ ਉਹਦੇ ਤਾਂ ਪਿਛਲੇ 2-3 ਸਾਲ ਤੋਂ ਦੱਸ ਰਹੇ ਆ, 3 ਸਾਲ ਤੋਂ, ਤੇ ਜਿਹੜਾ ਜਿਹਨੇ ਮਾਰਨ ਵਾਲਾ ਵਾ ਇਹਦੇ ਹੁਣ 2-3 ਮਹੀਨੇ ਤੋਂ ਸੀ, ਪਿਛਲੇ 2-3 ਮਹੀਨੇ ਤੋਂ।
ਸਾਰੇ ਪਰਿਵਾਰ ਦੋਨੇ ਪੰਜਾਬੀ ਪਰਿਵਾਰ ਹੈ, ਲੜਕੀ ਤੇ ਲੜਕਾ ਜਿਹੜਾ ਕੋਈ?
ਨਹੀਂ, ਜਿਹੜੇ ਲੜਕੀ ਹੈ ਉਹ ਤਾਂ ਪ੍ਰਵਾਸੀ ਹੈ ਜੀ ਪਰਿਵਾਰ ਹੈ, ਜਿਹੜੇ ਬਾਕੀ ਨੇ ਇਹ ਪੰਜਾਬੀ ਪਰਿਵਾਰ ਹੈ।
ਕੀ ਕਾਰਵਾਈ ਕੀਤੀ ਜਾ ਰਹੀ ਸਰ?
ਇਹਦੇ ਵਿੱਚ ਜੀ ਅਸੀਂ ਕੱਲ ਜਦੋਂ ਇਨਫੋਰਮੇਸ਼ਨ ਆਈ, ਇਹਨੂੰ ਜਿਹੜਾ ਟੈਕਨੀਕਲੀ ਸਾਰਾ ਦੇਖਦੇ ਹੋਏ ਇਹਨੂੰ ਅਰੈਸਟ ਕਰ ਲਿਆ ਗਿਆ ਵਾ, ਅਕਿਊਜ਼ ਜਿਹੜਾ ਅਰੈਸਟ ਕਰ ਲਿਆ ਗਿਆ ਔਰ ਇਹਦੇ ਕੋਲੋਂ ਜਿਹੜਾ ਮ੍ਰਿਤਕ ਦਾ ਫੋਨ ਤੇ ਜਿਹੜੇ ਜਿਹੜੇ ਇਹਨੇ ਆਪ ਕੱਪੜੇ ਪਾਏ ਸੀ ਉਸ ਵੇਲੇ ਬਲੱਡ ਸਟੇਨਡ ਉਹ, ਤੇ ਪਲੱਸ ਹੋਰ ਜਿਹੜਾ ਇਹਨੇ ਯੂਜ਼ ਕੀਤਾ ਸੀ ਵੈਪਨ, ਯਾਨੀ ਕਿ ਉਹ ਪੱਥਰ ਤੇ ਇੱਕ ਡੰਡਾ, ਉਹ ਜਿਹੜਾ ਬਰਾਮਦ ਕਰ ਲਏ ਗਏ ਨੇ।
ਸਰ, ਮੁੱਖ ਕਾਰਨ ਕੀ ਲੱਗਦਾ ਇਹ ਕਤਲ ਦਾ?
ਮੁੱਖ ਕਾਰਨ ਇਹੋ ਹੀ ਹੈ ਜੀ, ਇਹਦੀ ਜਿਹੜੀ ਪੁੱਛਗਿੱਛ ਦੇ ਵਿੱਚ ਆਇਆ ਵਾ ਅਕਿਊਜ਼ ਦੀ, ਇਹ ਕਿਹਾ ਵੀ ਇਹਨੇ ਇੱਕ ਮਹੀਨਾ ਪਹਿਲਾਂ ਵੀ ਇਹਨੂੰ ਵਰਜਿਆ ਸੀਗਾ ਵੀ ਤੂੰ ਇੱਥੇ ਇਸ ਕੁੜੀ ਦੇ ਮਗਰ ਨਾ ਆਇਆ ਕਰ, ਤੇ ਉਸ ਵੇਲੇ ਮ੍ਰਿਤਕ ਨੇ ਇਹਨੂੰ ਗਾਲਾਂ ਕੱਢੀਆਂ ਸੀ, ਇਹਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਸੀ। ਉਸੇ ਰੰਜਿਸ਼ ਰੱਖ ਕੇ ਤੇ ਨਾਲੇ ਇਹ ਜਿਹੜਾ ਵਾ ਇਹ ਆਪਣਾ ਉਸ ਲੜਕੀ ਦੇ ਨਾਲ ਆਪਣਾ ਸਮਝਦਾ ਸੀ ਵੀ ਆਪਣਾ ਮੇਰਾ ਸੱਚਾ ਪਿਆਰ ਹੈ, ਤੇ ਉਸੇ ਹੀ ਇਹਨੇ ਜਿਹੜਾ ਇਮੋਸ਼ਨਸ ਦੇ ਵਿੱਚ ਸਾਰਾ ਕੀਤਾ।
ਉਹ ਲੜਕੀ ਦੀ ਸਟੇਟਮੈਂਟ ਵੀ ਆਈ ਸਾਹਮਣੇ ਜੀ?
ਲੜਕੀ ਮਾਈਨਰ ਹੈ ਜੀ, ਉਹਦੇ ਕਰਕੇ ਅਸੀਂ ਉਹਨੂੰ ਜਿਹੜਾ ਨਹੀਂ ਹਾਈਲਾਈਟ ਕਰਨਾ ਚਾਹੁੰਦੇ ਉਹਦੇ ਬਾਰੇ ਕੁਝ।
ਖੈਰ, ਪੁਲਿਸ ਨੇ ਆਰੋਪੀ ਨੂੰ ਗ੍ਰਿਫਤਾਰ ਕਰਕੇ ਹੁਣ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਲੜਕੀ ਛੋਟੀ ਉਮਰ ਦੀ ਦੱਸੀ ਜਾ ਰਹੀ ਹੈ, ਜਿਸ ਦੇ ਚੱਲਦੇ ਪੁਲਿਸ ਨੇ ਉਸ ਦਾ ਕੋਈ ਵੀ ਪੱਖ ਨਹੀਂ ਦੱਸਿਆ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।